ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਖਾਸ ਵਿਜ਼ਿਟ ਤੁਸੀਂ ਪਿੰਡ ਭੰਗਾਲੇ ਕਰਨੀ ਆ। ਬਾਹਰ ਖੇਤਾਂ ਬਾਈਕਾਂ ਦੇ ਉੱਤੇ ਜਿਹੜਾ ਦੋਸਤੋ ਵੀਰ ਹੋਰਾਂ ਦਾ ਘਰ ਹੈਗਾ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ, ਉਸ ਵੀਡੀਓ ਦੇ ਵਿੱਚ ਵੀ ਇੱਕ ਤੁਹਾਨੂੰ ਵਹਿੜ ਦਿਖਾਈ ਸੀਗੀ ਤੇ ਅੱਜ ਦੂਜੀ ਵੀਡੀਓ ਆਪਣੀ ਆਪਣੀ ਜਿਹੜੀ ਦੋਸਤੋ ਇਸ ਘਰੋਂ ਹੈਗੀ ਆ, ਤਿੰਨ ਵਹਿੜਾਂ ਦਿਖਾ ਦਾਂਗੇ। ਇੱਕ ਬਹੁਤ ਵਧੀਆ ਚੰਗੇ ਰਿਕਾਰਡ ਵਾਲੀ ਜਿਹੜੀ ਦੋਸਤੋ ਇੱਕ ਵਹਿੜ ਆ, ਪੂਰੀ ਪ੍ਰੋਪਰ ਡਿਟੇਲ ਜਿਹੜੀ ਆਪਾਂ ਵੀਰ ਤੋਂ ਪੁੱਛ ਲਾਂਗੇ ਕਿੰਨੇ ਮਿਲਕ ਵਾਲੀ ਆ। ਤੋਕੜ ਗੱਭਣਾ, ਹੁਣ ਤੋਕੜ ਦਾ ਜਿਹੜਾ ਦੁੱਧ ਵੀ ਕਾਫੀ ਚੰਗਾ, ਅੱਗੇ ਗੱਭਣਾ ਚੰਗੇ ਮਹੀਨਿਆਂ ਦੀ ਜਿਹੜੀ ਦੋਸਤੋ ਗੱਭਣਾ, ਅੱਧ ਵਿਚਾਲੇ ਤੋਂ ਉੱਪਰ ਜਿਹੜੀ ਗੱਭਣਾ। ਸੋ ਪੂਰੀ ਡਿਟੇਲ ਜਿਹੜੀ ਆ ਉਹ ਬਾਈ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ। ਇੱਕ ਦੂਜੇ ਨੰਬਰ ਤੇ ਹੋਰ ਜਿਹੜੀ ਵਹਿੜ ਆ, ਇਹ ਵੀ ਤੋਕੜ ਗੱਭਣ, ਠੀਕ ਹੈ ਜੀ। ਇੱਕ ਤੀਜੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਜਿਹੜੀ ਇਹ ਵਹਿੜ ਤੁਹਾਨੂੰ ਦਿਖਾ ਦਾਂਗੇ। ਅੱਜ ਤੇਈ ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਸ਼ਾਮ ਨੂੰ ਜਦੋਂ ਬਣਦੀ ਥਣਦੀ ਹੈ ਵੈੜ, ਵੀਰ ਦੱਸਦਾ ਵੀ ਬੜਾ ਵਧੀਆ ਰਿਕਾਰਡ ਆ, ਵੀ ਫਾਰਮ ਦੀ ਵੈੜ ਆ, ਫਾਰਮ ਦੀ ਵੱਛੀ ਆ। ਸੋ ਪਹਿਲੇ ਸੂਬਿਆਂ ਦੇ ਵਿੱਚ ਜਾਂ ਸੱਜਰ ਦੀ ਗੱਲ ਕਰ ਲਾਂਗੇ ਦੋਸਤੋ, ਕਿੰਨਾ ਕੁ ਮਿਲਕ ਇਸ ਵੈੜ ਨੇ ਪਾਇਆ ਤੇ ਗੱਲਬਾਤ ਰੇਟ ਪੜਤਾ ਜਿਹੜਾ ਮੁੱਲ ਆ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਠੀਕ ਠਾਕ ਜੀ, ਬਸ ਵਧੀਆ।
ਠੀਕ ਠਾਕ ਭਰਾ? ਅੱਛਾ, ਇੱਕ ਵੀਰ ਜੀ ਨਾਮ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਭੰਗਾਲਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ।
ਹਾਂ ਜੀ, ਹਾਂ ਹਾਂ, ਤਰਨਤਾਰਨ ਸਾਹਿਬ, ਠੀਕ।
ਹਾਂਜੀ।
ਅੱਛਾ ਵੀਰ, ਪਸ਼ੂ ਵਪਾਰ ਦਾ ਕੰਮ ਹੀ ਰਿਹਾ ਤਕਰੀਬਨ, ਬਾਅਦ ਵਿੱਚ ਪਸ਼ੂ ਆਉਂਦੇ ਵੀ ਰਹੇ, ਵਿਕਦੇ ਵੀ ਰਹੇ ਆ, ਠੀਕ।
ਹਾਂਜੀ।
ਇਸੇ ਤਰ੍ਹਾਂ ਗਾਵਾਂ ਜ਼ਿਆਦੀਆਂ ਲਿਆਉਂਦੇ ਫਿਰ, ਠੀਕ ਆ।
ਨਹੀਂ, ਗਾਵਾਂ ਜ਼ਿਆਦੀਆਂ ਜੀ। ਹਾਂਜੀ।
ਅੱਛਾ ਵੀਰ, ਇੱਕ ਪਹਿਲੇ ਨੰਬਰ ਤੇ ਜਿਹੜੀ ਆਪਾਂ ਸ਼ੁਰੂਆਤ ਕਰ ਲਈਏ, ਇੱਕ ਫਾਰਮ ਦੀ ਵਹਿੜ ਤੁਸੀਂ ਇਹ ਲੈ ਕੇ ਆਂਦੀ ਹੈ, ਤੋਕੜ ਗੱਭਣ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਸੂਆ ਵੀਰ ਕਿੰਨਵਾਂ ਹੁਣ ਚੱਲ ਰਿਹਾ ਤੇ ਅਗਲੇ ਕਿੰਨਵੇਂ ਸੂਏ ਲਈ ਗੱਭਣ?
ਇਹ ਦੂਜਾ ਚੱਲ ਰਿਹਾ ਜੀ ਤੇ ਤੀਜੇ ਵਾਸਤੇ ਗੱਭਣ ਹੈ ਜੀ।
ਹਾਂ, ਤੀਜੇ ਵਾਸਤੇ ਗੱਭਣ,
ਕਹਿਣ ਨੂੰ ਭਾਵੇਂ ਦੂਜੇ ਵਾਸਤੇ ਕਹੀਏ, ਪਰ ਤੀਜੇ ਵਾਸਤੇ ਗੱਭਣ ਸਹੀ।
ਠੀਕ ਆ ਜੀ, ਠੀਕ ਆ।
ਹਾਂਜੀ। ਹਾਂਜੀ।
ਸੋ ਫੁੱਲ ਬੜਾ ਫੁੱਲ ਰਿਕਾਰਡਡ ਜਿਹੜੀ ਹੈਗੀ ਆ। ਤੇ ਅੱਛਾ ਹੁਣ ਤੀਜੇ ਸੂਬੇ ਲਈ ਗੱਭਣਾ ਤੇ ਹੁਣ ਮੌਕੇ ਤੇ ਕਿੰਨਾ ਦੁੱਧ ਜਿਹੜਾ ਆਪਾਂ ਚਵਾ ਦਾਂਗੇ?
ਸੋਲਾਂ ਕਿਲੋ ਚਵਾ ਦਾਂਗੇ ਜੀ।
ਸੋਲਾਂ ਕਿੱਲੋ।
ਹਾਂਜੀ।
ਕਿੰਨੇ ਮਹੀਨੇ ਲਈ ਗੱਭਣਾ?
ਇਹ ਸਾਢੇ ਛੇ ਤੋਂ ਸੱਤਾਂ ਮਹੀਨਿਆਂ ਦੇ ਗੱਭਣ ਜੋ। ਬਾਕੀ ਅਗਲਾ ਕੋਈ ਆਪਦਾ ਵੀਰ ਤਸੱਲੀ ਨਾਲ ਚੈੱਕ ਕਰਾ ਕੇ ਲੈ ਜਾਵੇ, ਆਪਣੇ ਦੱਸਣ ਮੁਤਾਬਕ, ਮਾਲਕਾਂ ਦੱਸਣ ਮੁਤਾਬਕ ਇੰਨੇ ਦੀ ਜੋ ਕੋਈ ਡਾਕਟਰ ਆਪਦਾ ਵੀਰ ਨਾਲ ਲਈ ਜਾਵੇ ਤਾਂ ਤਸੱਲੀ ਕਰਾ ਕੇ ਲੈ ਜਾਵੇ।
ਹਾਂ ਠੀਕ ਹੈ ਜੀ, ਬਿਲਕੁਲ। ਬਾਕੀ A B S ਸੀਮਨ ਤੋਂ ਤੁਸੀਂ ਦੱਸਿਆ ਹੈ ਨਾ ਜੀ ਵੀ Endviour, Endviour ਤੋਂ, Endviour ਦੀ ਧੀ ਆ, Endviour ਸੀਮਨ ਦੀ ਜਿਹੜੀ ਦੋਸਤੋ ਧੀ ਆ ਤੇ ਨਾਨੀ ਵੀ ਜਿਹੜੀ ਆ ਦੋਸਤੋ ਡਿਸਕਵਰੀ ਸੀਮਨ, A B S Discovery ਦੀ ਇਹਦੀ ਨਾਨੀ ਆ।
ਹਾਂ ਹਾਂ, ਡਿਸਕਵਰੀ ਦੀ ਹੈ ਜੀ, Endviour ਦੀ ਜੀ। ਹਾਂਜੀ।
ਸੋ ਬਾਕੀ ਜਿਹੜੇ ਵੀਰ ਫਾਰਮ ਵਾਲੇ ਨੇ, ਜਿਨ੍ਹਾਂ ਨੂੰ ਨਾਰਮਲ ਪਰਖ ਹੈਗੀ ਹੈ ਚੀਜ਼ ਦੀ, ਉਹਨਾਂ ਨੂੰ ਸਹੀ ਜਿਹਾ ਪਤਾ ਲੱਗ ਜਾਊਗਾ, ਠੀਕ ਹੈ ਜੀ।
ਇਹਦਾ ਇਹਦਾ ਵੀਰ ਜੀ ਆਪਣੇ ਤੋਂ ਇਹਦਾ, ਇਹਦੀ ਮਾਤਾ ਦਾ, ਮਦਰ ਦਾ, ਨਾਨੀ ਦਾ, ਪੜਨਾਨੀ ਦਾ, ਚੌਂ ਪੀੜ੍ਹੀਆਂ ਦਾ ਰਿਕਾਰਡ ਹੈਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹਦੀਆਂ ਆਪਾਂ ਨੂੰ ਵੈੜ ਦੀਆਂ ਤਿਆਰ ਹੋਈ ਦੀਆਂ ਫੋਟੋਆਂ, ਬੱਚੀ ਦੀਆਂ ਫੋਟੋਆਂ, ਪਹਿਲੇ ਸੂਏ ਦੀਆਂ ਫੋਟੋਆਂ, ਤਕਰੀਬਨ ਸਾਰਾ ਕੁਛ ਹੈਗਾ।
ਹਾਂ ਹਾਂਜੀ ਹਾਂਜੀ,
ਆ ਅਗਲੇ ਨੇ ਆਪਾਂ ਨੂੰ ਚਾਲੀ ਕਿਲੋ ਕਹਿੰਦੇ, ਆਪਾਂ ਅਠੱਤੀ ਕਿਲੋ ਕਹਿ ਕੇ ਦੇਵਾਂਗੇ। ਅਠੱਤੀ ਕਿਲੋ ਦੁੱਧ ਦਿੱਤਾ ਦੂਜੇ ਸੂਏ, ਕਹਿਣ ਵਾਲੀ ਗੱਲ ਨਹੀਂ, ਦਿੱਤਾ ਹੈ।
ਬਿਲਕੁਲ ਦਿੱਤਾ।
ਹਾਂਜੀ।
ਮੈਨੂੰ ਲੱਗਦਾ ਵੀ ਆਪਣੇ ਮੋਬਾਈਲ ਦੇ ਵਿੱਚ ਲੱਗਦਾ ਵੀ ਸਾਰਾ ਪਿਛੋਕੜ ਵੀ ਆਉਂਦਾ ਪਿਆ, ਮਾਂ ਦੀ, ਨਾਨੀ ਦੀ, ਪੜਨਾਨੀ ਦੀ, ਠੀਕ ਆ।
ਹਾਂਜੀ ਹਾਂਜੀ, ਸਭ ਕੁਝ ਪਿਆ, ਆਪਾਂ ਸਾਰਾ ਕੁਝ ਦੇ ਦਿਆਂਗੇ। ਹਾਂਜੀ ਹਾਂਜੀ।
ਹਰ ਇੱਕ ਸੀਮਨ ਦੀ ਜਿਹੜੀ ਹੈ ਦੋਸਤੋ ਵੈੜ ਜਾਂ ਇਹਦੀ ਮਦਰ ਜਾਂ ਇਸਦੀ ਨਾਨੀ ਦੀ ਗੱਲ ਕਰ ਲਈਏ, ਮ- ਉਹਨਾਂ ਦੀਆਂ ਫੋਟੋਆਂ ਵੀ ਹੈਗੀਆਂ ਨੇ ਤੇ ਇਹਦੀਆਂ ਬਚਪਨ ਤੋਂ ਲੈ ਕੇ ਇਹਦੀਆਂ ਫੋਟੋਆਂ ਵੀ ਵੀਰ ਹੋਰਾਂ ਦੇ ਕੋਲ ਨੇ।
ਹਾਂਜੀ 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 ਹਾਂਜੀ।
ਪਹਿਲੇ ਦੂਜੇ ਸੂਏ ਦੂਜੇ ਸੂਏ ਪੀਕ ਕਿੰਨਾ ਕੁ ਚੱਲਿਆ, ਬਾਕੀ ਬਣਦੀ ਥਣ ਦੀ ਕਿੰਨਾ, ਉਹ ਪੂਰੀਆਂ ਫੋਟੋਆਂ ਤੁਹਾਨੂੰ ਮਿਲ ਜਾਣਗੀਆਂ ਇਸ ਵੈੜ ਦੀਆਂ, ਠੀਕ ਆ ਜੀ।
ਮਾਂ ਦੀਆਂ ਵੀ, ਇਹਦੀ ਨਾਨੀ ਦੀਆਂ ਵੀ, ਇਹਦੀ ਮਾਂ ਦੀਆਂ ਫੋਟੋਆਂ ਵੀ, ਨਾਨੀ ਦੀਆਂ ਫੋਟੋਆਂ ਵੀ, ਮਤਲਬ ਪੂਰਾ ਪ੍ਰੋਪਰ ਰਿਕਾਰਡ, ਕਹਿਣ ਵਾਲੀ ਗੱਲ ਨਹੀਂ, ਆਪਾਂ ਦਵਾਂਗੇ ਅਗਲੇ ਨੂੰ ਕਿ ਆਹ ਆ ਵੀਰ ਆਹ ਕੁਛ ਇਹਦਾ ਹੈਗਾ।
ਤੇ ਹੂੰ ਹਾਂ ਬਿਲਕੁਲ ਜੀ, ਆਪ ਹਾਂ
ਇਹ ਕੋਲ ਗੱਲ ਦੀ ਕਹਿਣ ਦੀ ਗੱਲ ਵੀ ਕਹਿ ਤਾ, ਕਵਾਂਗੇ ਨਹੀਂ, ਦਬ ਖਾਵਾਂਗੇ ਵੀ।
ਬਿਲਕੁਲ ਆਪ ਹੂੰ ਬਿਲਕੁਲ ਬਿਲਕੁਲ ਵੇਖਣ ਦੇ ਵਿੱਚ ਵੀ ਮਿਲੂਗਾ ਕਿ ਦੋਸਤੋ ਇਕੱਲੀ ਗੱਲ ਕਹਿਣ ਵਾਲੀ ਆ, ਉਹ ਨਹੀਂ ਹੋਊਗੀ।
ਹਾਂਜੀ।
Endviour ਸੀਮਨ ਦੀ ਆਪ ਆ, ਠੀਕ ਆ ਜੀ। ਤੇ ਨਾਨੀ ਵੀ ਜਿਹੜੀ ਆ ਡਿਸਕਵਰੀ ਇਹਦੀ ਨਾਨੀ ਹੈਗੀ A B S ਸੀਮਨ ਦੀ, ਠੀਕ ਆ।
ਆ ਵੇਖੋ ਜਦੋਂ ਤਿਆਰ ਕਰਦੇ ਇੱਥੇ ਹੋ ਜਾਂਦਾ ਜਿਹੜਾ ਇਹਦਾ ਸੱਜਰ ਦਾ, ਪੂਰੀ ਠੰਡੀ ਸੀਲ ਆ।
ਬਾਕੀ ਥਣ ਚੱਡੇ ਦੀ ਤਾਂ ਗੱਲਾਂ ਹੀ ਗਾਂ ਦੀਆਂ ਦੋਸਤੋ, ਪੰਡਾਂ ਪਾ ਲੈਂਦੀ ਆ ਜਦੋਂ ਬਿਲਕੁਲ ਸੱਜਰ ਸੁੰਦੀ ਆ। ਹੁਣ ਤੋਕੜ ਆ, ਠੀਕ ਆ ਜੀ। ਸੋਲਾਂ ਕਿਲੋ ਦੁੱਧ ਜਿਹੜਾ ਅੱਜ ਵੀ ਬਿਲਕੁਲ ਹਾਜ਼ਰ ਆ। ਸੋ ਚਵਾਈ ਜਿਹੜੀ ਆ ਦੋਸਤੋ ਮਾਰਨਿੰਗ ਟਾਈਮ ਟੂ ਟਾਈਮ ਜਿਹੜੀ ਵੀਰ ਨੇ ਕੀਤੀ ਆ। ਹੁਣ ਟਾਈਮ ਤੁਸੀਂ ਦੋ ਵਜੇ ਜਿਹੜਾ ਜ਼ਰੂਰ ਨੋਟ ਕਰ ਲਓ। ਸ਼ਾਮ ਨੂੰ ਜਦੋਂ ਬਣਦੀ ਥਣਦੀ ਆ ਉਦੋਂ ਤੁਸੀਂ ਵੇਖ ਸਕਦੇ ਹੋ ਛੱਤੀ ਚਾਲੀ ਕਿਲੋ ਦੀ ਮਾਲਕਣ ਆ ਜਿਹੜੀ।
ਇਹ ਹੁਣ ਵੀਰ ਜੀ ਗੱਲ ਇਹ ਹੈ ਨਾ, ਜਿਹੜੀ ਚਾਲੀ ਕਿਲੋ ਵਾਲੀ ਗਾਂ ਹੈ, ਜੇ ਹੁਣ ਆਪਾਂ ਆਖੀਏ ਵੀ ਸੋਲਾਂ ਕਿਲੋ ਦਾ ਐਡਾ ਜਿਹੜਾ ਆਰਡਰ ਵਿਖਾਊ, ਉਹ ਤਾਂ ਵਿਖਾਉਣਾ ਨਹੀਂ ਇਹਨੇ, ਕਿਉਂਕਿ ਇਹ ਤਾਂ ਨਾਰਮਲ ਆਰਡਰ ਵਿਖਾਊਗੀ, ਕਿਉਂਕਿ ਦੁੱਧ ਪੀਕ ਲੈਵਲ ਦਾ ਜ਼ਿਆਦਾ।
ਹੂੰ ਹਾਂ ਬਿਲਕੁਲ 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 ਬਿਲਕੁਲ
ਹਾਂਜੀ, ਚੱਡਾ ਬਿਲਕੁਲ ਝਾੜਦੀ ਆ, ਪਰ ਜਦੋਂ ਇਹ ਸੱਜਰ ਤਿਆਰ ਹੁੰਦੀ ਆ, ਆਪਾਂ ਅਗਲੇ ਨੂੰ ਉਹ ਵੀਡੀਓ ਵੀ ਦਿਖਾ ਦਾਂਗੇ, ਫੋਟੋਆਂ ਵੀ ਦਿਖਾ ਦਾਂਗੇ, ਵੀ ਆਪਦਾ ਭਾਵੇਂ ਕੋਈ ਤਸੱਲੀ ਜਿੱਦਾਂ ਜਾਵੇ ਉਦਾਂ ਤਸੱਲੀ ਹੋਊਗੀ।
ਹੂੰ ਹੂੰ ਬਿਲਕੁਲ ਸਹੀ ਆ। ਅੱਛਾ ਸੁਖਵਿੰਦਰ ਬਾਈ, ਕਿੰਨਾ ਮੁੱਲ ਕੀ ਕਰਦੇ ਆ ਤੇ ਫਿਰ ਡਿਮਾਂਡ ਕੀ ਰਹੂਗੀ?
ਡਿਮਾਂਡ ਤਾਂ ਵੀਰ ਜੀ ਜੇ ਤੇ ਗਾਂ ਸੱਜਰ ਹੋਵੇ ਤਾਂ ਆਪਾਂ ਨੂੰ ਪਤਾ ਇੱਕ ਵੀਹ, ਇੱਕ ਪੰਜੀ, ਤੀਹ ਦਾ ਵਿਕਦੀ ਵੀ ਆ ਤੇ ਮੁੱਲ ਵੀ ਲੋਕ ਕਰਦੇ ਆ, ਪਰ ਹੁਣ ਆਪਾਂ ਗਾਂ ਇਹ ਸਤਾਹਠ ਹਜ਼ਾਰ ਰੁਪਏ ਦੇ ਦਾਂਗੇ, ਵਿੱਚ ਮਾਨਤਾਨ ਕਰ ਦਾਂਗੇ ਥੋੜ੍ਹਾ ਬਹੁਤ।
ਹਾਂ ਬਿਲਕੁਲ ਬਿਲਕੁਲ ਅੱਛਾ
ਕੋਈ ਵੀਰ ਮੰਨ ਕੇ ਚਲੋ ਇਹ ਨਾ ਕਵੇ ਕਿ ਮੈਂ ਜੀ ਵੀਰ ਪੰਜਾਹ ਦੀ ਦੇ ਦੇ, ਉਹ ਕਰਦੇ, ਕਿਉਂਕਿ ਉਦੋਂ ਵੱਧ ਪੈਸੇ ਤੇ ਬਹੁਤ ਲੱਗੇ, ਆਪਾਂ ਲਈ ਪੂਰੇ ਪੈਸੇ ਲਾ ਗਏ ਆ। ਇਹ ਤਾਂ ਵੀਰਾਂ ਦੀ ਡਿਮਾਂਡ ਆਉਂਦੀ ਆ ਵੀ ਡੇਢ ਲੱਖ ਸਾਡੇ ਕੋਲ ਸੱਜਣਾ ਤੇ ਨਹੀਂ ਲੱਗਦਾ, ਤੇ ਆਪਾਂ ਕੋਲ ਅੱਧੇ ਪੈਸਿਆਂ ਦੇ ਵਿੱਚ ਦੇਵਾਂਗੇ।
ਹਾਂ ਬਿਲਕੁਲ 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 ਤੇ ਹਾਂ
ਪਰ ਜਿਹੜਾ ਵੀਰ ਲਊਗਾ, ਇਹ ਗੱਲ ਹੋਰ ਜੇ ਕੋਈ ਵੀਰ ਕਹਿਣ ਵਾਲੀ ਗੱਲ ਨਹੀਂ, ਵੀਰ ਸਾਂਭ ਲਵੇ ਤਿੰਨ ਮਹੀਨੇ ਗਾਂ, ਹੁਣੇ ਪੰਜ ਹਜ਼ਾਰ ਰੁਪਈਆ ਮੇਰਾ ਲੋ ਸਾਈ ਰੱਖ ਲੇ, ਇੱਕ ਲੱਖ ਵੀਹ ਹਜ਼ਾਰ ਰੁਪਏ ਤਿਆਰ ਕਰਕੇ ਗਾਂ ਦੇ ਦੇਵੇ ਇਦਾਂ ਹੀ।
ਹਾਂ ਹਾਂ ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਨਾਲ ਦੀ ਨਾਲ ਜਿਹੜੀ ਦੋਸਤੋ ਅਗਲੀ ਸਾਈ ਵੀ ਵੀਰਾਂ ਦਾ ਵੀ ਮੇਰੇ ਨਾਲ ਕੋਈ ਕਰ ਸਕਦਾ। ਫੇਸ ਕੁਆਲਿਟੀ ਤੁਸੀਂ ਆ ਵੇਖ ਲਓ, ਥਣ ਤੁਹਾਨੂੰ ਪੂਰੇ ਬਰਾਬਰ ਦੇ ਬੁਰਦੇ, ਧਾਰਾ ਵੱਧ ਘੱਟ।
ਮੈਂ ਨਾ ਪੂਰੇ ਜੀ ਮਗਰਾਂ ਨਾਲ ਮਗਰਲੇ, ਅਗਲਿਆਂ ਨਾਲ ਅਗਲੇ, ਪੂਰੇ ਬਰਾਬਰ।
ਅੱਛਾ ਮੈਂ ਪੂਰੇ ਬਰਾਬਰ। ਲਓ ਜੀ ਖੋਲ ਕੇ ਦਿਖਾਈਏ। ਸੋ ਬਹੁਤ ਵਧੀਆ ਚੰਗੇ ਸੀਮਨ ਦੀ ਦੋਸਤੋ ਜਿਹੜੀ ਇਹ ਤੁਸੀਂ ਵੈੜ ਦੇਖ ਰਹੇ ਹੋ, ਜਿਹਦਾ ਪੀਕ ਲੈਵਲ ਹੀ ਦੋਸਤੋ ਕਾਫੀ ਜ਼ਿਆਦਾ ਹਾਈਐਸਟ ਹੈਗਾ, ਠੀਕ ਹੈ ਜੀ। ਕੋਈ ਅਠੱਤੀ ਚਾਲੀ ਲੀਟਰ ਪੀਕ ਜਿਹੜਾ ਦੋਸਤੋ ਮਿਲਕਿੰਗ ਕਰਵਾਉਂਦੀ ਰਹੀ ਆ ਸੱਜਰ। ਹੁਣ ਵੀ ਤੁਸੀਂ ਵੇਖ ਸਕਦੇ ਹੋ ਵੀ ਘੱਟੋ ਘੱਟ ਵੀ ਪੰਜ ਛੇ ਛੇ ਮੰਥ ਦੀ, ਪੰਜ ਮੰਥ ਦੀ ਤੋਂ ਜਿਹੜੀ ਉੱਪਰ ਇਹ ਗੱਭਣ ਚੱਲ ਰਹੀ ਆ। ਸੋ ਅੱਗੇ ਵੀ ਕੋਈ ਚੰਗਾ ਸੀਮਨ ਜਿਹੜਾ ਦੋਸਤੋ ਰੱਖਿਆ ਉਮੀਦ, ਕਿਉਂਕਿ ਬਰੀਡ ਤੇ ਜਿਹੜੇ ਅਗਲੇ ਫਾਰਮ ਵਾਲੇ ਵੀਰ ਨੇ ਚੰਗੀ ਬਰੀਡ ਤੇ ਕੰਮ ਕਰਦੇ ਆ ਰਹੇ ਨੇ, ਅੱਗੋਂ ਵੀ ਸੀਮਨ ਕੋਈ ਚੰਗਾ ਰੱਖਿਆ ਹੋਊਗਾ। ਤੇ ਹਾਈਟ ਕੱਦ ਤੁਸੀਂ ਆ ਨਾਰਮਲੀ ਜੀ ਵੇਖ ਸਕਦੇ ਹੋ, ਫੁੱਲ ਵੱਡੀ ਹਾਈਟ ਕੱਦ ਦੀ ਆ।
ਪੂਰਾ ਉੱਤੋਂ ਵੇਖੋ ਗਾਂ ਦਾ, ਭਾਵੇਂ ਕਿ ਲੰਮੇ ਪੈਣਾ ਮੰਜੀ ਵਾਲਾ ਸਿਸਟਮ ਹੈ ਜੀ।
ਹੂੰ ਲਓ ਜੀ,
ਮੇਰਾ ਛੇ ਫੁੱਟ ਕੱਦ ਦਾ ਤੇ ਕੱਦ ਦਾ ਅਗਲਾ ਵੀ ਆਪੇ ਹਿਸਾਬ ਕਿਤਾਬ ਲਾ ਲੇ ਜਿਹੜਾ ਵੀਰ ਕਹਿੰਦਾ।
ਹਾਂ ਨਹੀਂ ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਠੀਕ ਆ ਜੀ।
ਹਾਂਜੀ, ਉਹ ਵੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਕੋਈ ਆਪਦਾ ਥੱਲੇ ਬਹਿ ਜੇ, ਛੱਡ ਕੇ ਭਾਵੇਂ ਇਦਾਂ ਚੋਲੋ, ਕੋਈ ਗੱਲ ਹੀ ਨਹੀਂ।
ਹੂੰ ਠੀਕ ਹੈ ਜੀ, ਲਿਓ ਜੀ, ਠੀਕ ਆ ਠੀਕ ਆ।
ਹਾਂਜੀ,
ਬਾਕੀ ਜਿਹੜੀ ਦੋਸਤੋ ਨਸਲ ਆ, ਬਰੀਡ ਆ, ਤਾਂ ਪਤਾ ਲੱਗ ਹੀ ਜਾਂਦਾ, ਠੀਕ ਆ।
ਆਹ ਵੇਖੋ ਦੁੱਧ ਵਾਲੇ ਗਾਂ ਦੀ ਆ ਮਿਲਕ ਵੈਨ ਵੇਖੋ।
ਠੀਕ ਆ। ਅੱਛਾ ਭਰਾ, ਅਗਲੇ ਬੰਨੇ ਇੱਕ ਆਪਣੇ ਕੋਲ ਹੋਰ ਵੈੜ ਜਿਹੜੀ ਇਹ ਵਿਕਾਊ ਆ।
ਵੀਰ ਜੀ ਇਹ ਹੈਗੀ, ਇਹ ਵੀ ਫਾਰਮ ਦੀ ਹੈ, ਪਰ ਇਹ ਡਿਟੇਲ ਨਹੀਂ ਆਪਾਂ ਨੂੰ ਪਤਾ, ਐਵੇਂ ਆਪਾਂ ਝੂਠ ਬੋਲੀ ਜਾਈਏ ਵੀ ਫਲਾਣੇ ਸੀਮਨ ਦੀ ਉਹ ਆ ਜੇ ਹੈ।
ਹੂੰ। ਅੱਛਾ।
ਪਰ ਦੁੱਧ ਦਾ ਸਤਾਈ ਅਠਾਈ ਕਿਲੋ ਦਾ ਇਹਦਾ ਵੀ ਰਿਕਾਰਡ ਹੈਗਾ, ਆਪਾਂ ਪੰਜੀ ਕਿਲੋ ਕਹਿ ਕੇ ਦੇਵਾਂਗੇ।
ਹੂੰ। ਹਾਈਟ ਕੱਦ ਦੀ ਪੂਰੀ ਵੱਡੀ।
ਪੂਰੀ ਆ, ਕੱਦ ਦੁੱਧ ਨੂੰ ਵੀ ਜ਼ਿਆਦਾ ਇਹਦਾ।
ਹੂੰ, ਹਾਈਟ ਕੱਦ ਫੁੱਲ ਬਟਾ ਫੁੱਲ ਹਾਈਟ।
ਮਤਲਬ ਇਹ ਹੈ ਵੀ ਕੰਪੈਕਟ ਦੀ ਆ, ਮਤਲਬ ਹੋਰ ਚੀਜ਼ ਆ।
ਲਓ ਜੀ, ਲਓ ਜੀ, ਠੀਕ ਆ, ਬਿਲਕੁਲ ਟਾਇਟ ਕਸਮੇ ਲੇਵੇ ਦੀ ਆ ਦੋਸਤੋ।
ਹਾਂਜੀ
ਤੇ ਸੂਆ ਕਿੰਨਾ, ਦੂਜਾ ਕਿ ਤੀਜਾ ਸੂਈ?
ਹਾਂਜੀ। ਇਹ ਵੀ ਵੀਰ ਜੀ ਦੂਜਾ ਸੂਈ ਤੀਜਾ ਸੂਣਾ, ਇਹ ਸੇਮ ਹੀ ਆ ਜੀ, ਦਸਾਂ ਪੰਦਰਾਂ ਦਿਨਾਂ ਦਾ ਫਰਕ ਆ।
ਤੀਜਾ। ਕਿੰਨੇ ਚਿਰ ਦੀ ਗੱਭਣ ਹੈ? ਹੂੰ, ਪੰਜਾਂ ਪੰਜਾਂ ਮਹੀਨਿਆਂ ਦੇ ਏਡ।
ਪੰਜਾਂ ਤੋਂ ਤਾਂ ਆ ਜੀ, ਮਤਲਬ ਛੇ ਤੋਂ ਸਾਢੇ ਛੇ, ਛੇ ਇੱਥੇ ਹੋਣਗੀਆਂ।
ਠੀਕ ਆ,
ਭਲਾ ਬਾਕੀ ਆਪਾਂ ਤਸੱਲੀ, ਕੋਈ ਸਹੁੰ ਵਾਲੀ ਗੱਲ ਨਹੀਂ, ਡਾਕਟਰ ਲਿਆ ਕੇ ਚੈੱਕ ਕਰਾ ਕੇ ਅਗਲਾ ਲੈ ਜਾਵੇ, ਤਸੱਲੀ ਕਰਕੇ ਲਿਜਾਵੇ।
ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਡਾਕਟਰ ਨਾਲ ਲੈ ਕੇ ਆਵੇ।
ਕੱਲ੍ਹ ਨੂੰ ਅਗਲਾ ਕੋਈ ਇਹ ਫੋਨ ਕਰਕੇ ਕਵੇ ਨਾ ਕਿ ਵੀਰ ਜੀ ਇੰਨਾ ਟਾਈਮ ਹੋ ਗਿਆ, ਉਨਾ ਹੋ ਗਿਆ, ਆਪਾਂ ਨੂੰ ਜੋ ਅਗਲੇ ਦੱਸਿਆ ਆਪਾਂ ਉਹ ਦੱਸਤਾ।
ਹਾਂਜੀ ਹਾਂਜੀ। ਨਹੀਂ, ਡਾਕਟਰ ਆਪਣਾ ਨਾਲ ਲੈ ਕੇ ਆਵੇ, ਤਸੱਲੀ ਜ਼ਰੂਰ ਦੋਸਤੋ ਕਰਕੇ ਲੈ ਜਾਓ।
ਡਾਕਟਰ ਆਪਦਾ ਲੈ ਕੇ ਆਵੇ ਨਾਲ, ਤਸੱਲੀ ਕਰਾ ਕੇ।
ਪੰਜ, ਸਾਢੇ ਪੰਜ, ਛੇ ਮੰਥ ਤੁਹਾਨੂੰ ਡਾਕਟਰ ਦੱਸ ਦੂਗਾ ਸਾਰੀ ਡਿਟੇਲ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਇਹਦੇ ਥੱਲੇ ਵੀ ਸੋਲਾਂ ਹੀ ਆ।
ਇਹ ਹਲੇ ਪੰਦਰਾਂ ਕਿਲੋ ਜਿਹੜਾ ਚੋਣ ਵਾਲਾ, ਪਰ ਦੁੱਧ ਆਪਾਂ ਉਹ ਦੱਸਣ ਦਾ ਜਿਹੜਾ ਆਪਾਂ ਚੋ ਲੈਣਾ।
ਹਾਂ ਹਾਂ
ਕੋਈ ਵੀਰ ਇਹ ਨਾ ਸਮਝੇ ਕਿ ਸੋਲਾਂ ਦੱਸਿਆ ਹੁਣ ਦਸ ਹੀ ਹੋਊਗਾ, ਜੋ ਦੱਸਤਾ ਉਹੀ ਹੋਊਗਾ।
ਹਾਂ ਹਾਂ, ਠੀਕ ਹੈ ਭਰਾ।
ਹਾਂਜੀ
ਲਓ ਜੀ, ਖੋਲ ਕੇ ਦਿਖਾਈਏ ਵੀ ਥਣ ਥੁਣ ਭਰਾਵੋ, ਤੁਸੀਂ ਵੇਖੋਗੇ ਮੁੱਠੀ ਥਣ ਆ ਤੇ ਆਰਡਰ ਜਿਹੜਾ ਬਿਲਕੁਲ ਫਿਕਸ ਜਿਹਾ ਆਰਡਰ ਆ ਇਸ ਵੈੜ ਦਾ।
ਹਾਂਜੀ।
ਠੀਕ ਆ ਜੀ, ਤੇ ਸੇਮ ਹੀ ਤਕਰੀਬਨ ਕੋਈ ਦਸਾਂ ਦਸਾਂ ਪੰਦਰਾਂ ਪੰਦਰਾਂ ਦਿਨਾਂ ਦਾ ਫਰਕ ਹਾਂ।
ਰੱਸੇ ਦੀ ਹਲਕਤ, ਰੱਸੇ ਦੀ ਹਲਕਤ ਮੰਨਦੀਆਂ ਥੋੜੀ ਖੁੱਲੀਆਂ ਆਈਆਂ ਫਾਰਮ ਰੱਸੇ।
ਖੁੱਲੀਆਂ ਫਾਰਮ ਦੇ ਵਿੱਚ ਖੁੱਲੀਆਂ ਰਹਿੰਦੀਆਂ ਨੇ, ਇਸ ਕਰਕੇ ਰੱਸਾ ਧਲਿਆਰਾ ਕਦੀ ਪਾਇਆ ਨਹੀਂ, ਉਹਦੀ ਕਰਕੇ ਔਰ ਜੀ ਦੋਸਤੋ ਪਸ਼ੂ ਕਰਦਾ। ਆਹ ਦੇਖੋ, ਠੀਕ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਹਾਈਟ, ਹੂੰ, ਲਓ ਜੀ, ਹਾਈਟ ਕੱਦ ਤਕਰੀਬਨ ਪਹਿਲੀ ਵੈੜ ਨਾਲੋਂ ਵੀ ਕਾਫੀ ਜ਼ਿਆਦਾ ਉੱਚਾ।
ਫੇਸ ਬਿਊਟੀ ਵੇਖੋ ਤੇ ਵੈੜ ਦੀ ਪੂਰੀ, ਮਤਲਬ ਕੋਈ
ਠੀਕ ਆ।
ਉਦਾਂ ਪੂਰੀ ਠੰਡੀ ਸੀਲ, ਮੰਨ ਲਓ ਰੱਸੇ ਦੀ ਹਲਕਤ ਮੰਨਦੀ ਆ, ਆ ਰੱਸਾ ਢਿੱਲਾ ਛੱਡਦੀ ਤਾਂ ਉੱਥੇ ਖਲੋ ਜਾਂਦੀ ਆ।
ਹੂੰ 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 ਬਿਲਕੁਲ ਜੀ, ਫਾਰਮ ਵਿੱਚ ਖੁੱਲੀਆਂ ਰਹਿੰਦੀਆਂ ਨਾ।
ਹਾਂਜੀ, ਖੁੱਲੀ ਕਰਕੇ ਰੱਸੇ ਦੀ ਹਲਕਤ ਮੰਨਦੀ।
ਲਓ, ਠੀਕ ਆ ਜੀ। ਲਓ, ਸੋ ਇਹ ਜਿਹੜੀ ਵੈੜ ਆ ਦੋਸਤੋ ਦੋਨੋਂ ਗੱਭਣ ਆ, ਚੈੱਕ ਪਾਸ ਆ, ਪਰ ਅੱਗੋਂ ਕਿਸੇ ਵੀਰ ਨੇ ਖਰੀਦਣਾ, ਸੌਦਾ ਕਰਨਾ, ਆਪਦੀ ਤਸੱਲੀ ਕਰੋ।
ਪੂਰੀਆਂ ਠੰਡੀਆਂ ਸੀਲ, ਉਦਾਂ ਕੋਈ ਗੱਲਬਾਤ ਨਹੀਂ, ਪਰ ਰੱਸੇ ਦੀ ਹਲਕਤ ਮੰਨਦੀ ਬਸ, ਹੋਰ ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਠੀਕ ਆ। ਇਹਦਾ ਮੁੱਲ ਕੀ ਰਹੂਗਾ ਬਈ?
ਇਹਦਾ ਪਚਵੰਜਾ ਹਜ਼ਾਰ ਜੀ, ਉਹ ਚੋਂ ਮਾਨਤਾਨ ਕਰ ਦਿਆਂਗੇ।
ਪਚਵੰਜਾ। ਠੀਕ ਹੈ, ਠੀਕ ਹੈ।
ਹਾਂਜੀ,
ਤੇ ਦੁੱਧ ਵੀ ਨਾਲੇ ਚਲੋ ਚਲੋ ਖੁੱਲਾ ਦੁੱਧ ਆ, ਸੱਜਣਾ ਜਿੰਨਾ ਕੁ ਦੁੱਧ ਹੀ ਹੈਗਾ ਥੱਲੇ।
ਸੱਜਣਾ ਇੰਨਾ ਦੁੱਧ ਹੈ ਜੀ ਵੀਰ ਜੀ।
ਅੱਛਾ, ਆ ਮਗਰ ਅੱਗੇ ਪਾਣੀ ਥੋੜਾ ਗੋਡਿਆਂ ਭਰਿਆ ਸੀਗਾ।
ਹਾਂਜੀ, ਇਦਾਂ ਹੀ ਆ ਜੀ, ਮੰਨ ਲਓ ਕਿ ਜ਼ਖਮ ਜ਼ਖਮ ਕੋਈ ਨਹੀਂ, ਜਿੱਦਾਂ ਮਰਜ਼ੀ ਕੋਈ ਜੋ ਕੁਛ ਹੈਗਾ ਇਦਾਂ ਹੀ ਹੈ, ਮੰਨ ਲਓ ਕਿ ਪੀੜ ਨਹੀਂ ਮਨਾਉਂਦੀ ਕੋਈ।
ਅੱਛਾ, ਸ਼ੁਰੂ। ਹਾਂ ਹਾਂ, ਠੀਕ ਹੈ। ਆ ਪਸ਼ੂ ਕਿਤੇ ਪੱਕੀ ਕੱਚੀ ਥਾਂ ਤੇ ਬਹਿੰਦੇ ਉੱਠਦੇ ਰਹੇ ਆ ਕਿਤੇ।
ਹਾਂਜੀ, ਮਤਲਬ ਕੋਈ ਵਗਦਾ ਨਹੀਂ, ਕੋਈ ਜ਼ਖਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਇਦਾਂ।
ਹਾਂ ਹਾਂ ਹਾਂ, ਠੀਕ ਹੈ,
ਸੂਈ ਆ ਨਾ ਇਹ, ਉਦੋਂ ਰੱਸੇ ਪਾ ਕੇ ਖਿੱਚੀ ਰੱਸਿਆਂ।
ਠੀਕ ਹੈ।
ਇਹ ਜਦੋਂ ਛੋਟੀ ਹੁੰਦੀ ਕਿਤੇ ਆਪ ਜਦੋਂ ਇਹਨੇ ਕਿਤੇ ਜਨਮ ਲਿਆ ਨਾ ਜੀ, ਉਦੋਂ ਕਿਤੇ ਉਲਟ ਸੱਜ ਬਲਾ ਬੁਲਾ ਪਿਆ ਦੀ ਮਾਂ ਨੂੰ, ਉਦੋਂ ਸਵਾਈ ਸੂਈ ਨਾ ਜਦੋਂ, ਉਦੋਂ ਉਹਦਾ ਹੀ ਮਤਲਬ ਜਮਾਂਦਰੂ ਦੱਸਣ ਦੇ ਮੁਤਾਬਕ ਅਗਲੇ ਦੇ।
ਹਾਂਜੀ ਹਾਂਜੀ। ਹੂੰ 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 ਠੀਕ ਹੈ, ਠੀਕ ਹੈ।
ਹਾਂਜੀ, ਬਿਲਕੁਲ ਚਵਾਈਆਂ ਭਾਵੇਂ ਤਾਂ ਵੀਰ ਕੋਈ ਤਸੱਲੀ ਆ ਦੋ ਟਾਈਮ ਕਰੇ ਤੇ ਭਾਵੇਂ ਕੋਈ ਮੰਗਾਵੇ ਫੋਨ ਤੇ, ਜੋ ਦੱਸਤਾ ਨਿਕਲੂ ਉਹ ਹੀ।
ਬਾਕੀ ਚਵਾਈਆਂ ਦੋਵਾਂ ਦੀਆਂ ਪਰਫੈਕਟ ਹੈ ਬਿਲਕੁਲ। ਅੱਛਾ, ਚਲੋ ਠੀਕ ਹੈ ਬਾਈ।
ਹਾਂਜੀ,
ਲਓ ਵੀ ਦੋਸਤੋ, ਇਹ ਦੋ ਪਹਿਲੀਆਂ ਨੰਬਰ ਤੇ ਤੇ ਦੂਜੇ ਨੰਬਰ ਤੇ ਵਹਿੜਾਂ ਦਿਖਾਤੀਆਂ। ਗੱਭਣ ਆ, ਚੈੱਕ ਪਾਸ ਆ, ਦੁੱਧ ਵੀ ਥੱਲੇ ਖੁੱਲਾ ਡੁੱਲਾ ਹੈਗਾ। ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਤਾਜ਼ੀ ਸੂਈ ਸਵਾਈ।
ਤੋਕੜ ਗੱਬਣ ਦੇ ਵੀਰ ਜੀ ਇਹ ਗੱਲ ਆ, ਕਈਆਂ ਵੀਰਾਂ ਦੇ ਫੋਨ ਆਉਂਦੇ ਵੀਰ ਤੋਕੜ ਗੱਬਣ ਨਹੀਂ ਹੈਗੀ, ਵੀਰ ਲੱਖ ਸਵਾ ਲੱਖ ਰੁਪਈਆ ਨਹੀਂ ਲੱਗਦਾ।
ਹੂੰ ਹਾਂ ਹਾਂ
ਜਦੋਂ ਇਹ ਵਹਿੜਾਂ ਸੂਣੀਆਂ ਨਾ ਦੋਵੇਂ ਜੀ, ਉਦੋਂ ਲੱਖ ਰੁਪਈਏ ਦੀ ਤਾਂ ਆਮ ਨੋਰਮਲ ਗਾਂ ਆਉਣੀ ਆ।
ਹਾਂ ਹਾਂ ਹੂੰ ਨਾ ਹਾਈਟ ਕੱਦ ਦੀਆਂ, ਨਸਲ ਵਸਲ ਵਾਲੀਆਂ, ਠੀਕ ਆ।
ਹਾਂਜੀ ਹਾਂਜੀ
ਤੇ ਆਹ ਦੇਖੋ ਜੀ, ਅਗਲੀ ਆਪਾਂ ਤੁਹਾਨੂੰ ਇੱਕ ਸੱਜਰ ਵੈੜ ਦਿਖਾਉਣੇ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਆ।
ਹਾਂਜੀ
ਪੁੱਛ ਲੈਂਦੇ ਆ ਕੀ ਡਿਟੇਲ ਆ ਇਸ ਵੈੜ ਦੀ।
ਹਾਂਜੀ ਹਾਂਜੀ।
ਕੀ ਇਹਦਾ ਵੀਰ ਜੀ ਰਿਕਾਰਡ ਹੈਗਾ, ਕਿੰਨਵਾਂ ਸੂਆ ਸੂਈ ਹੈ, ਦਿਨ ਕਿੰਨੇ ਕੁ ਹੋ ਗਏ?
ਇਹ ਦੂਜਾ ਦੂਜਾ ਸੂਆ ਸੂਈ ਜੇ ਜੀ, ਥੋੜਾ ਜਿਹਾ ਮਤਲਬ ਲਿਸ ਲਿਸਪਨ ਵਿਖਾਉਂਦੀ ਆ, ਬਾਕੀ ਦੁੱਧ ਨੂੰ ਬਹੁਤ ਚੰਗੀ ਆ।
ਅੱਛਾ ਜੀ,
ਊਂ ਪੂਰੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਕੋਈ ਬਹਿ ਕੇ ਚੋਲਵੇ।
ਠੀਕ, ਹਾਂਜੀ ਹਾਂਜੀ,
ਥੋੜਾ ਲਿੱਸਾਪਨ ਵਿਖਾਉਂਦੀ ਤੇ ਅੱਜ ਬਾਰਾਂ ਤੇਰਾਂ ਦਿਨ ਸੂਈ ਨੂੰ ਹੋਏ ਜੇ।
ਬਾਰਾਂ ਤੇਰਾਂ ਦਿਨ ਹੋ ਗਏ ਆ।
ਹਾਂਜੀ, ਬੱਚਾ ਮਗਰ ਬੱਚਾ ਜੀ।
ਠੀਕ ਹੈ ਜੀ।
ਹਾਂਜੀ
ਮਗਰ ਬੱਚਾ ਦੋਸਤੋ, ਬਾਰਾਂ ਤੇਰਾਂ ਦਿਨ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਆਹ ਦੇਖੋ ਜੀ,
ਪੂਰਾ ਮਤਲਬ ਢਿੱਲਾਂ ਢੁੱਲਾਂ ਕੱਢਦੀ ਹੈ ਪੂਰੀਆਂ, ਵੇਖੋ।
ਲਓ ਬਈ, ਸੂਆ ਤੀਜਾ ਜੀ
ਨਹੀਂ, ਦੂਜਾ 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 ਹੀ ਆ, ਥੋੜੀ ਲਿੱਸੀ ਕਰਕੇ ਭਾਵੇਂ ਕੋਈ ਤੀਜਾ ਸਮਝ ਲੈ, ਹੈਗਾ ਦੂਜਾ ਹੀ ਹੈ, ਹੈਗਾ ਦੂਜਾ ਹੀ ਆ।
ਹੈ, ਦੂਜਾ। ਹੂੰ
ਅਗਲੇ ਬਾਕੀ ਆਪਦੀ ਸਮਝ ਵੇਖਣੀ ਜੀ।
ਬਿਲਕੁਲ, ਮਗਰਾ ਬੱਚਾ ਆ ਗਿਆ ਜੀ।
ਹਾਂਜੀ, ਮਗਰ ਬੱਚਾ ਜੀ।
ਹੂੰ ਅੱਛਾ, ਦੁੱਧ ਕਿੰਨਾ ਵੀਰ ਚਵਾਵਾਂਗੇ ਇਹਦੇ ਥੱਲਿਓਂ?
ਦੁੱਧ ਵੀਹ ਕਿਲੋ ਚਵਾ ਦਾਂਗੇ ਥੱਲੇ।
ਵੀਹ ਕਿਲੋ।
ਹਾਂਜੀ, ਚਵਾਈ ਇੱਕ ਨੰਬਰ ਓਕੇ ਹੈ ਜੀ ਪੂਰੀ।
ਤੇ ਕਿਵੇਂ ਆ ਚਵਾਈ ਚੁਈ ਦੀ? ਅੱਛਾ ਜੀ।
ਚਵਾਈਆਂ ਦਾ ਤਿੰਨਾਂ ਗਾਵਾਂ ਦਾ ਕੋਈ ਲਾਮਾ ਨਹੀਂ ਹੈਗਾ ਜੀ, ਥਣ ਚਵਾਈ ਦਾ ਪੂਰੀਆਂ ਓਕੇ।
ਹੂੰ ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੂਆ ਦੋਸਤੋ ਦੂਜਾ ਮੰਨ ਕੇ ਖਰੀਦੀ, ਪਰ ਤੀਜਾ ਕੋਈ ਵੀਰ ਮੰਨ ਲਿਓ, ਠੀਕ ਆ ਜੀ। ਤੇ ਆਹ ਵੇਖ ਸਕਦੇ ਹੋ ਤੁਸੀਂ ਪਿੱਛੋਂ ਥਣ ਲੇਵਾ, ਵੀਹ ਕਿਲੋ ਦੁੱਧ ਵੀਰ ਦੱਸਦਾ ਪਿਆ ਵੀਹ ਕਿਲੋ ਹਾਜ਼ਰ ਦੁੱਧ ਆ। ਤੇ ਚਵਾਈ ਚੁਈ ਕਿਸੇ ਪਸ਼ੂ ਦੀ ਤਾਂ ਮਾੜੀ ਨਹੀਂ ਹੈਗੀ ਕਿ ਚਵਾਈ ਸਾਰੇ ਪਸ਼ੂਆਂ ਦੀ ਚੰਗੀ ਆ। ਸੋ ਜਿਹੜੇ ਵੀਰ ਨੇ ਕੋਈ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰਨੀ ਆ, ਪਹਿਲਾਂ ਕਰ ਲਿਓ, ਠੀਕ ਹੈ। ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਮੇਰਾ ਵੀਰ ਦਿਆ ਕਰਿਓ, ਪਹਿਲਾਂ ਤਸੱਲੀ ਕਰ ਲਿਓ, ਜਿਹੜਾ ਮੈਂ ਵਾਰ-ਵਾਰ ਕਹਿੰਦਾ, ਠੀਕ ਆ। ਇਹਨੂੰ ਵੀ ਖੋਲ ਕੇ ਦਿਖਾਓ ਵੀਰ।
ਹਾਂਜੀ।
ਠੀਕ ਹੈ ਜੀ। ਤਿੰਨ ਵਹਿੜਾਂ ਦੋਸਤੋ, ਤਿੰਨੇ ਵਹਿੜਾਂ ਅੱਜ ਵੀਰ ਦੇ ਕੋਲੇ ਮੌਜੂਦ ਨੇ। ਉਹਦੀ ਗੱਲ ਸੁਣੋ ਵੀ ਜਿਵੇਂ ਬਿਲਕੁਲ ਲੱਖ ਲੱਖ ਰੁਪਈਆ ਲਾਉਣਾ ਦੋਸਤੋ, ਤੇ ਉਹ ਉਦੋਂ ਜਦੋਂ ਤੱਕ ਬਿਲਕੁਲ ਤਿਆਰੀ ਹੋਏ ਪਸ਼ੂ, ਤੇ ਲੱਖ ਲੱਖ ਦੀਆਂ ਵਿਕਣ ਵਾਲੀਆਂ ਵਹਿੜਾਂ ਨੇ ਉਹ, ਵੱਡੀਆਂ ਕੱਦ ਕਾਠ ਦੀਆਂ। ਬਾਰਾਂ ਤੇਰਾਂ ਦਿਨਾਂ ਦੀ ਸੂਈ ਦੇ ਥੱਲੇ ਦੋਸਤੋ ਵੀਹ ਕਿਲੋ ਅੱਜ ਦੁੱਧ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ।
ਬਾਕੀ ਵੀਰ ਜੀ ਚਲੋ ਲੋਕ ਵੀ ਜਾਂਦੇ ਆ ਅੱਡਿਆਂ ਤੇ ਮਾਲ ਲੈਣ, ਜਦੋਂ ਐਦਾਂ ਦੀਆਂ ਵਹਿੜਾਂ ਤਾਂ ਇੱਦਾਂ ਦੀਆਂ ਸੱਜਰ ਹੁੰਦੀਆਂ ਨਾ ਜੀ, ਉਦੋਂ ਅਗਲਾ ਡੇਢ ਲੱਖ ਇਹੋ ਜਿਹੀਆਂ ਦਾ ਡੇਢ ਦੇ ਦਿਓ ਜੀ, ਇੱਕ ਸੱਠ ਦੇ ਦਿਓ, ਪਰ ਆਪਾਂ ਹੁਣ ਸਤਾਹਠ ਹਜ਼ਾਰ ਰੁਪਏ ਦੇਣ ਡਏ ਅੱਧ ਮੁੱਲ 'ਚ।
ਆਹਾ ਹਾਂ ਹਾਂ ਸਹੀ ਆ, ਸਹੀ ਆ, ਬਿਲ ਬਿਲਕੁਲ ਬਿਲਕੁਲ।
ਹਾਂਜੀ, ਪਰ ਕਈਆਂ ਵੀਰਾਂ ਨੂੰ ਮਹਿੰਗਾ ਲੱਗੂ, ਕਿਸੇ ਨੂੰ ਸਸਤਾ ਲੱਗੂ, ਵੱਖ ਵੱਖ ਆਪਦੀ ਵੀਰ ਨੇ ਸਮਝ ਵੇਖਣ, ਆਪਾਂ ਆਪਣੀ ਸੋਚ ਵੇਖਣੀ।
ਚਲੋ ਜੀ, ਆਪੋ ਆਪਣੀ ਸੋਚ ਆ, ਆਪਦੇ ਹਿਸਾਬ ਨਾਲ ਮੁੱਲ ਲਾਉਣ, ਪਰ ਇੱਥੇ ਆਣ ਕੇ ਇੱਕ ਵਾਰੀ ਵੇਖ ਲੈਣ, ਰਿਕਾਰਡ ਵੇਖ ਲੈਣ।
ਹਾਂਜੀ, ਤਸੱਲੀ ਕਰਨ ਆਪਦੀ, ਰਿਕਾਰਡ ਦੇ ਆਪਾਂ ਜ਼ਿੰਮੇਦਾਰ ਹਾਂ। ਬਾਕੀ ਜੇ ਕੋਈ ਵੀਰ ਆਪਦੀ ਤਸੱਲੀ ਡਾਕਟਰ ਲਿਆ ਕੇ ਹੱਥ ਪਵਾ ਕੇ ਚੈੱਕ ਕਰਾ ਕੇ ਲਿਜਾਵੇ।
ਹਾਂ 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 ਸਹੀ ਹੈ,
ਕੱਲ੍ਹ ਨੂੰ ਨਾ ਮੇਰਾ ਭਰਾ ਕੋਈ ਫੋਨ ਕਰਕੇ ਆਖੇ ਵੀਰ ਇਹ ਵੀਹ ਦਿਨ ਗਾਂਹ ਲੈ ਗਈ, ਇਹ ਠਾਂ ਲੈ ਗਈ, ਕਿਉਂਕਿ ਆਪਣੇ ਘਰ ਦੀਆਂ ਜੀ।
ਬਿਲਕੁਲ ਨਹੀਂ ਕਰਦੀਆਂ ਨਹੀਂ ਜੀ।
ਹਾਂਜੀ
ਇਸ ਕਰਕੇ ਦੋਸਤੋ ਤਸੱਲੀਆਂ ਪਹਿਲਾਂ ਕਰ ਲਿਆ ਕਰੋ। ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਜਿਸ ਥਾਂ ਤੋਂ ਵੀ ਆਪਾਂ ਪਸ਼ੂ ਵਿਖਾਉਣੇ ਆ। ਜੇਕਰ ਮਾਲਕ ਕੋਈ ਤਸੱਲੀ ਨਹੀਂ ਕਰਵਾਉਂਦਾਗਾ ਤਾਂ ਫਿਰ ਜ਼ਰੂਰ ਕਿਹਾ ਜਾਵੇ।
ਆ ਵੇਖੋ, ਜਿਹੜਾ ਸੱਜਰ ਹੋਏਗੀ ਨਾ, ਇੱਥੇ ਇੱਥੇ ਆਰਡਰ ਲਾਉਂਦੀ ਏ ਇਹ ਥਾਂ ਤੇ।
ਨਹੀਂ ਜੀ, ਵੇਖੋ ਜੀ, ਇਹਦਾ ਤੁਹਾਡੇ ਕੋਲ ਪੂਰਾ ਰਿਕਾਰਡ ਆ।
ਇਹਦਾ ਤਾਂ ਪੂਰਾ ਰਿਕਾਰਡ ਹੈਗਾ ਜੀ।
ਸੋ ਦੋਸਤੋ, ਹਰ ਇੱਕ ਤਰ੍ਹਾਂ ਦੀ ਫੋਟੋ ਵੀਡੀਓ ਬਚਪਨ ਦੇ ਵਿੱਚ ਇਸ ਵੱਛੀ ਦੀ ਤੁਹਾਨੂੰ ਫੋਟੋ ਵੀਡੀਓ ਵੀ ਮਿਲ ਜੂਗੀ। ਪਹਿਲੇ ਸੂਏ ਸੂਈ ਆ, ਦੂਜਾ ਸੂਆ ਸੂਈ ਹੈ, ਤਿਆਰੀ ਦੇ ਵਿੱਚ ਜਦੋਂ ਸੀ ਉਦੋਂ ਚੱਡਾ ਕਿੰਨਾ ਕੁ ਬਣਾਇਆ, ਕਿੰਨੀ ਕੁ ਤਿਆਰੀ ਸੀ, ਉਹ ਪੂਰੀਆਂ ਤੁਹਾਨੂੰ ਵੀਡੀਓ ਫੋਟੋਆਂ ਮਿਲ ਜਾਣਗੀਆਂ, ਕੋਈ ਸ਼ੱਕ ਨਹੀਂ।
ਬਾਕੀ ਸਾਈ ਵਾਲੀ ਗੱਲ ਆਪਾਂ ਆਖਿਓ, ਆਪਾਂ ਹੁਣ ਵੀ ਆਨੇ ਆ, ਕੋਈ ਵੀਰ ਸਾਂਭ ਲਵੇ ਤੇ ਭਾਵੇਂ ਸਾਈ ਹੁਣੇ ਰੱਖ ਲਵੇ, ਤਿਆਰ ਕਰਕੇ ਗਾਂ ਦੇ ਦੇਵੇ।
ਹੂੰ ਠੀਕ ਹੈ ਵੀਰ।
ਹਾਂਜੀ।
ਤੇ ਅੱਛਾ ਸੁਖਵਿੰਦਰ ਭਾਈ, ਉਹ ਅੱਜ ਪਸ਼ੂ ਤਿੰਨ ਸੀ।
ਹਾਂ, ਤਿੰਨ ਹੈ ਜੀ।
ਠੀਕ ਹੈ, ਤੇ ਅਖੀਰਲੀ ਵੇੜ ਦਾ ਕਿੰਨਾ ਮੁੱਲ ਕੀਤਾ ਜੀ?
ਉਹਦਾ ਮੁੱਲ ਪਚਵੰਜਾ ਹਜ਼ਾਰ ਦੇ ਦਿਆਂਗੇ ਉਹ ਵੀ।
ਪਚਵੰਜਾ ਦੀ।
ਹਾਂਜੀ, ਥੋੜੀ ਲੱਸੀ ਕਰਕੇ ਵੈਸੇ ਚਲੋ ਰਾਜੀ ਹੁੰਦੀ ਚਲੋ।
ਠੀਕ ਹੈ, ਹੋਰ ਹੋ ਜੂਗੀ ਲਿਸ ਉਹਦੇ ਵਿੱਚ ਕੋਈ ਇਹਦੇ ਛੋੜ ਛੱਪਾ?
ਹਾਂਜੀ, ਉਹ ਮਾਨਤਾਨ ਮਾਨਤਾਨ ਕਰਦੇ ਆਂ,
ਛੋੜ ਛੱਪਾ ਹੋ ਜਾਊਗਾ ਦੋਸਤੋ ਪਚਵੰਜਾ ਹਜ਼ਾਰ ਦੇ ਵਿੱਚੋਂ। ਠੀਕ ਆ ਜੀ, ਲਿੱਸੀ ਫਿੱਕੀ ਜ਼ਰੂਰ ਆ, ਦੁੱਧ ਵੱਲੋਂ ਵੀਰਾਂ ਦਾ ਪੂਰੀ ਰਿਕਾਰਡ ਤੋੜ ਆ।
ਪਰ ਦੁੱਧ ਵਾਲੀ ਪੂਰੀ ਹੈ ਜੀ। ਹੈਗੀ ਹੈਗੀ ਇਹ ਵੀ ਮਤਲਬ ਪੂਰੇ ਫਾਰਮ ਦੀ ਆ। ਵੇਖੋ ਮਿਲਕ ਵੈਨ ਵੇਖੋ ਗਾਂ ਦੀ।
ਹਾਂ, ਮਿਲਕ ਵੇਨ ਵੇਖੋ, ਥਣ ਥੁਣ ਵੇਖੋ।
ਜਿਹੜੇ ਵੀਰ ਨੂੰ ਪਰਖ ਆ ਨਾ ਜੀ, ਇਹਨੂੰ ਪਰਖ ਆ, ਉਹਨੇ ਆਹ ਚੀਜ਼ਾਂ ਵੇਖ ਕੇ ਡੰਗਰ ਲੈਣਾ ਹੁੰਦਾ ਜੀ।
ਹੂੰ
ਜਿਹਨੂੰ ਨਹੀਂ ਪਰਖ, ਚਲੋ ਉਹ ਭਾਵੇਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਅੱਛਾ, ਇੱਕ ਨੰਬਰ ਆਪਣੇ ਵੀਰ ਸੁਖਵਿੰਦਰ ਬੋਲ ਦਈਏ ਜ਼ਰੂਰ ਜੀ।
ਨੰਬਰ ਅਠਾਨਵੇਂ ਸੱਤ ਸਤੱਤਰ ਜ਼ੀਰੋ ਬਾਈ ਸੰਤਾਲੀ।
ਹਾਂ ਹਾਂ ਠੀਕ ਹੈ ਜੀ,
ਹਾਂ, ਇੱਥੇ WhatsApp ਚੱਲਦਾ ਜੀ।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਵਿੰਦਰ ਤੇ ਪਿੰਡ ਭੰਗਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਤੂਤ ਪਿੰਡ ਵੀ ਥੋੜੀ ਦੂਰੀ ਤੇ ਆ। ਵਹਿੜਾਂ ਤਿੰਨ ਦਿਖਾਤੀਆਂ ਦੋਸਤੋ, ਰੇਟ ਭਾਅ ਪੜਤੇ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਜਿਹੜੀ ਵਹਿੜ ਪਸੰਦ ਆਊਗੀ ਆਪਦਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਓ। ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ, ਦੂਰੋਂ ਨੇੜਿਓਂ ਜਿਹੜੇ ਵੀਰ ਹੈਗੇ ਆ, ਦੂਰੋਂ ਦਰਾਡੇ ਆਉਣਾ ਤਾਂ ਵੀ ਤੁਸੀਂ ਦੋਸਤੋ ਨੇੜੇ ਬੰਨੇ ਆਪਦੀ ਰਿਸ਼ਤੇਦਾਰੀ ਕਿਤੇ ਰਹਿ ਕੇ ਤਸੱਲੀ ਕਰ ਸਕਦੇ ਹੋ। ਵਹਿੜਾਂ ਬਿਲਕੁਲ ਅੱਗੇ ਪਹਿਲੇ ਨੰਬਰ ਤੇ ਵਿਖਾਈਏ, ਫੁੱਲ ਬੜਾ ਫੁੱਲ ਰਿਕਾਰਡ ਵਾਲੀ ਵਹਿੜ ਆ ਪੂਰੀ। ਤੁਹਾਨੂੰ ਜਿਹੜੀ ਦੋਸਤੋ ਵਿਸਤਾਰ ਦੇ ਨਾਲ ਗੱਲਬਾਤ ਦੱਸੀ ਜਾਊਗੀ, ਵਿਖਾਈ ਜਾਊਗੀ, ਮੋਬਾਈਲ ਦੇ ਵਿੱਚ ਕੱਢ ਕੇ ਪੂਰੀਆਂ ਫੋਟੋਆਂ ਵੀਡੀਓ ਜਿਹੜੀਆਂ ਅਵੇਲੇਬਲ ਨੇ।
ਜਿਹੜੀਆਂ ਆਪਾਂ ਨਿਰਾ ਫੋਨ ਦੇ ਵਿੱਚ ਨਹੀਂ, ਜਿੱਥੋਂ ਆਪਾਂ ਲਈ ਆ ਨਾ, ਆਪਾਂ ਉਹਨਾਂ ਦੇ ਫੇਸ ਟੂ ਫੇਸ ਵੀ ਬੰਦਿਆਂ ਨੂੰ, ਮੰਨ ਲਓ ਇਹਨੇ ਪੈਸੇ ਲਾਉਣੇ ਆ ਨਾ, ਆਪਾਂ ਉਹ ਵੀ।
ਚੁਆ ਇੱਕ ਨੰਬਰ। ਹਾਂਜੀ, ਆਹਾ ਆ ਨਹੀਂ ਨਹੀਂ ਜ਼ਰੂਰ ਜੀ, ਜ਼ਰੂਰ ਤੱਕ ਰਸਤਾ ਘਰ ਵਿਖਾ ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।